ਕੇ ਆਪਦੀ ਤੇ ਦੇ ਦੀਂ ਮੈਨੂੰ। ਲਓ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੀ vlog ਦੀ ਸ਼ੁਰੂਆਤ ਆਪਾਂ ਕਰ ਲਈ। ਟਾਈਮ ਹੋ ਚੁੱਕਾ ਹੈ ਸਵੇਰ ਦਾ 9:30 ਵਜੇ ਦਾ ਤੇ ਮੈਂ ਨਹਾ ਤੇ ਲਿਆ ਹੀ ਔਖੇ ਸੌਖੇ ਜਾ ਕੇ ਬਾਥਰੂਮ ਦੇ ਵਿੱਚ। ਤੇ ਹੁਣ ਆਪਾਂ ਜਗਰੂਪ ਨੇ ਬਾਹਰ ਜਾਣਾ ਸੀਗਾ ਕਿਤੇ, ਜਗਰੂਪ ਸਪੈਸ਼ਲੀ ਰਾਤੀ ਛੁੱਟੀ ਲੈ ਕੇ ਆ ਗਏ ਮੇਰੇ ਲਈ, ਕਿਉਂਕਿ ਰਾਤੀ ਮੇਰੀ ਬਹੁਤ ਜ਼ਿਆਦਾ ਬੁਰੀ ਹਾਲਤ ਹੋ ਗਈ ਤੇ ਮੈਂ 6 ਕੁ ਵਜੇ ਇਹਨਾਂ ਨੂੰ ਦੱਸਤਾ ਕਿ ਬੜੀ ਬੁਰੀ ਹਾਲਤ ਹੈ, ਮੇਰੇ ਤੋਂ ਤੁਰਿਆ ਨਹੀਂ ਜੇ ਜਾਣ ਡਿਆ।
ਉੱਤਰ।
ਸਨੋਈ, ਕਿੱਥੇ ਚੜ੍ਹ ਕੇ ਬਹਿ ਗਈ ਆ? ਇੱਥੇ ਕੀ ਆ? ਠੰਡ ਲੱਗਦੀ ਹੋਣੀ ਵਿਚਾਰੀ ਨੂੰ ਨਾ। ਤੁਹਾਡੇ ਘਰ ਕੋਈ ਕੰਬਲ ਜਿਹਾ ਨਹੀਂ ਹੈਗਾ, ਥੋੜਾ ਜਿਹਾ ਪੁਰਾਣਾ ਹੋਵੇ, ਜਿਹੜਾ ਤੁਹਾਡੇ ਕੰਮ ਯੂਜ਼ 'ਚ ਨਾ ਆਉਂਦਾ ਹੋਵੇ?
ਕੰਬਲ ਲੈ ਲਵੇ ਨਾ ਕਿਤੇ, ਘੱਟ ਹੀ ਲੈ।
ਨਹੀਂ ਨਹੀਂ, ਕਿ ਮੈਂ ਕਿਹਾ ਕਈ ਵਾਰ ਹੁੰਦੇ ਪੁਰਾਣੇ ਪਾਟੇ, ਕਈ ਵਾਰ ਹੁੰਦੇ ਵੀ ਜਿਹਨੂੰ ਆਪਾਂ ਸੁੱਟਣਾ ਹੋਵੇ।
ਉਹ ਦੋ ਹੈਗੇ, ਉਹ ਮੈਂ ਬੂਹੇ ਗਾੜੀ ਲਾਏ। ਇੱਕ ਬੂਹੇ ਗਾੜੀ ਲਾਇਆ, ਇੱਕ ਬਾਰੀ ਗਾੜੀ ਲਾਇਆ।
ਅੱਛਾ ਅੱਛਾ। ਨਹੀਂ ਨਹੀਂ, ਇਦਾਂ ਨਹੀਂ ਕਿ ਨਾਰਮਲ ਜਿਹਾ ਹੋਵੇ। ਤੇ ਵੈਸੇ ਤੇ ਮੈਂ ਇਰਾਦਾ ਮੈਂ ਇਹਨਾਂ ਨੂੰ ਆਖਣ ਦੀ, ਮੈਂ ਕਿਹਾ ਲਿਆ ਕੇ ਨਾ ਕਿਲੋ ਕੁ ਰੂੰ।
ਹਾਂ।
ਰੂੰ ਲਿਆ ਦੋ ਕਿਲੋ ਕੁ ਤੇ ਕੱਪੜਾ, ਤੇ ਚੱਲ ਮੈਂ ਸਾਡੇ ਕੰਬਲੀਆਂ ਜਿਹੀਆਂ ਹੈਗੀਆਂ ਘਰੇ ਪਈਆਂ, ਉੱਥੇ ਵਿੱਚ ਹੈਗਾ ਇੱਕ ਕੰਬਲ ਜਿਹਾ ਨਾ, ਉਹਨੂੰ ਕੀ ਨਵਾਂ ਲਾ ਦਾਂਗੇ, ਉਹਨੂੰ ਕੀ ਆ, ਨਿਆਣੀ ਨੂੰ ਠੰਡ 'ਚ ਥੋੜੀ ਮਾਰਨਾ ਹੁਣ ਵਿਚਾਰੀ ਨੂੰ।
ਹਾਂ। ਆਹੋ ਕਿ ਨਹੀਂ।
ਆਹੋ। ਮੈਂ ਗੱਦਾ ਜਿਹਾ ਉੱਤੇ ਨਹੀਂ, ਗੱਦਾ ਤੇ ਮੈਂ ਹੈਗਾ ਵਾ, ਰਜਾਈ ਜੀ ਬਣਾ ਦਾਂਗੇ।
ਗੱਦੇ 'ਚ ਬਣਾਉਣੀ ਆ?
ਮੈਂ ਕਿਹਾ ਠੰਡ ਲੱਗਦੀ ਵਿਚਾਰੀ ਨੂੰ।
ਆਹੋ, ਉੱਤੇ ਲੈਣ ਨੂੰ, ਆਹੋ, ਠੰਡ ਲੱਗਦੀ ਹੈ ਤੇ।
ਆਹੋ। ਹੁਣ ਠੰਡ ਲੱਗਦੀ ਵਿਚਾਰੀ ਨੂੰ, ਆਪਾਂ ਨੂੰ ਲੱਗਦੀ ਤੇ ਉਹਨੂੰ ਵੀ ਤੇ ਲੱਗਣੀ ਆ।
ਹਾਂ।
ਹਾਂ। ਉਹ ਇਹ ਆਖਣ ਦਾ ਚੱਲ ਮੈਂ ਗੱਦਾ ਜਿਹਾ ਤੇ ਲੈ ਕੇ ਆਉਣਾ ਹੈਗਾ ਨਿੱਕਾ ਜਿਹਾ, ਤੇ ਮੈਂ ਕਿਹਾ ਚੱਲ ਰਜਾਈ ਜੀ ਬਣਾ ਦਿੰਦੇ ਨਿੱਕੀ ਜੀ।
ਹਾਂ।
ਮੰਮੀ ਨੂੰ ਪੁੱਛਦੀ ਠੱਠੇ ਵਾਲੀ ਨੂੰ, ਉਹਨਾਂ ਦੇ ਹੁੰਦੇ ਹੁੰਦੇ ਆ। ਚਾਦਰ ਝਾੜ ਲੈਣੀ ਸੀ ਬਾਹਰਲੀ, ਝਾੜ ਲਈ?
ਉਹ ਝਾੜਤੀ।
ਮੇਰੀ ਨਾ ਕੱਲ ਦੀ ਲੱਤ ਬੜੀ ਪੀੜ ਹੋਣ ਡਈ ਜੇ।
ਹਾਂ।
ਪਤਾ ਨਹੀਂ ਕਿਉਂ ਸਵੇਰੇ ਜਦੋਂ ਉੱਠਦੀ ਭਾਰ ਹੀ ਨਹੀਂ ਪੈਂਦਾ ਇੱਕਦਮ।
ਹੈਂ, ਇਹ ਕੀ ਗੱਲ?
ਆਹੋ, ਬੜੀ ਬੁਰੀ ਹਾਲਤ ਹੁੰਦੀ ਆ। ਹੁਣ ਮੈਂ ਕੱਲ ਦੀ ਉਹਨੂੰ ਵਿਖਾਈ ਉਹ ਤੋਂ ਬਣਾਈ ਤੇ ਰਾਤ ਤੇ ਮੈਂ ਕਿਹਾ ਲੈ ਲਾ, ਜਿਹੜੀ ਮੈਨੂੰ ਲੱਗਦਾ ਜਿਹੜੀ ਮਾੜੀ ਮੋਟੀ ਚੱਲਦੀ ਸੀ ਉਹ ਵੀ ਬੁਰਾ ਹਾਲ ਹੋ ਗਿਆ। ਤੇ ਉਹ ਪਰ ਇਹ ਹੈ ਕਿ ਸੇਕ ਸੁੱਕ ਦਿੱਤਾ ਤੇ ਹੁਣ ਵਾਹ ਫਰਕ ਪੈ ਗਿਆ। ਹਾਂ, ਰੱਖ ਦੇ ਇੱਥੇ। ਇਹ ਕਿੱਧਰ ਚੱਲੀ ਸੀ? ਇਹ ਵਾਂਢੇ ਵੱਲੋਂ ਚੱਲੀ ਹੋਣੀ ਜਾਂ ਤੇ। ਹਾਂ, ਹੁਣ ਵੈਸੇ ਅੱਗੇ ਨੂੰ ਫਰਕ ਤੇ ਹੈਗਾ ਥੋੜਾ ਜਿਹਾ, ਜੇ ਪਿਆ ਰਹੂ ਤੇ। ਤੁਰਿਆ ਤੇ ਇੰਨੀ ਪੀੜ ਹੁੰਦੀ ਨਾ ਚਸਕੀ, ਉਸੇ ਲੱਤ ਤੇ ਤੁਰਨਾ, ਉਸੇ ਤੇ ਸਾਰਾ ਕੰਮ ਕਰਨਾ।
ਹਾਂ। ਹਾਂ, ਤਾਂ ਉਸ ਚਸਕ ਪੈਂਦੀ ਹੈ।
ਆਹੋ, ਤੇ ਉਹ ਹੀ ਉਸੇ ਤੇ ਤੁਰਿਆ ਨਹੀਂ ਜਾਂਦਿਆ।
ਰਾਤੀ ਫੇਰ ਇਹ ਛੁੱਟੀ ਲੈ ਕੇ ਆਏ। ਮੈਂ ਮੰਮੀ ਆਂਦੀ ਮੈਨੂੰ ਲੈ ਆ, ਤੇ ਮੈਂ ਕਿਹਾ ਹਨੇਰਾ ਬੜਾ ਹੋ ਗਿਆ, ਨਿਆਣਾ ਆਇਆ ਤੇ ਇਹ ਨਾ ਹੋਵੇ ਉੱਥੇ ਮੋਟਰਸਾਈਕਲ ਕੋਈ ਖੋਹ ਕੇ ਗਾਂਹ ਜਾਵੇ।
ਆਹੋ, ਨਹੀਂ ਇਹ ਤਾਂ ਪਹਿਲੇ ਕੰਮ।
ਆਹੋ, ਤੇ ਮੈਂ ਕਿਹਾ ਤੂੰ ਰਹਿਣ ਦੇ।
ਇਹ ਤਾਂ ਡਰ ਪਹਿਲਾਂ ਕਰੀਏ ਉਹ ਤਾਂ ਨਾਲੇ ਸੜਕ ਜੀ ਮੈਂ ਤੇ ਨਾ ਕਦੇ ਜਾਣਾ ਹੋਵੇ ਨਾ ਠੱਠੇ ਵਾਲੀ ਕੁੜੀ ਕੋ ਇਹਦੇ ਅੰਕਲ ਨੇਰੇ ਨੇਰੇ ਤੁਰਨਗੇ ਤੇ ਮੈਂ ਇਹਨਾਂ ਨਾਲ ਨਹੀਂ, ਮੈਂ ਨੀ ਜਾਣਾ ਤੁਹਾਡੇ ਨਾਲ।
ਹਾਂ। ਆਹੋ। ਹੂੰ। ਅੱਛਾ।
ਮੈਨੂੰ ਡਰ ਹੁੰਦਾ ਵਾ।
ਹੂੰ।
ਇਹਨਾਂ ਨੇ ਆਖਣਾ ਵੀ ਐ ਜਾਈਏ ਸੂਏ ਥਾਣੀ।
ਆਹ ਨਹੀਂ, ਉਹ ਪਾਉ ਇਹ ਸੂਏ ਥਾਣੀ ਤੇ ਹੋਰ ਬੜਾ ਬੁਰਾ ਹਾਲ ਹੈ ਤੇ ਹੈ ਖਾਲੀ ਜਿਹਾ।
ਮੈਂ ਇਹਨਾਂ ਨੂੰ ਵੀ ਜੇ ਤੇ
ਇੱਥੇ ਤੇ ਦੁਪਹਿਰੇ ਮੁੰਡੇ ਬੈਠੇ ਰਹਿੰਦੇ ਆ।
ਆਹੋ।
ਉੱਥੇ ਨਸ਼ਾ ਕਰਨ ਦੇ ਹੁੰਦੇ ਬੈਠੇ ਹੁੰਦੇ ਇੱਥੇ।
ਮੈਂ ਇਹਨਾਂ ਨੂੰ ਆਖਦੀ ਵੀ ਜੇ ਤੇ ਮੰਡੀ ਥਾਣੀ ਜਾਣਾ ਜੇ ਤੇ ਠੀਕ ਆ, ਜੇ ਨਹੀਂ ਜੇ ਜਾਣਾ ਤੇ ਫਿਰ ਮੈਂ ਨਹੀਂ ਜੇ ਤੁਹਾਡੇ ਨਾਲ ਰਹਿਣਾ, ਫਿਰ ਤੁਸੀਂ ਇਕੱਲੇ ਜਾਓ।
ਹਾਂ। ਮੰਡੀ ਥਾਣੀ ਠੀਕ ਆ। ਅੱਛਾ।
ਇਹਨੇ ਜਦੋਂ ਇਕੱਲੇ ਜਾਣਾ ਉਦੋਂ ਉਹਨੇ ਉਦੋਂ ਆਖਣਾ, ਲੈ ਵੀਰ ਤੂੰ ਘਰੋਂ ਆਇਆ, ਭਾਬੀ ਲਈ ਉਹਨੂੰ ਨਾਲ।
ਹੂੰ। ਹਾਂ।
ਅਰੇ ਭਾਬੀ ਤੇ ਡਰਦੀ।
ਅਸੀਂ ਤੇ ਆਪ ਵੇਲੇ ਜਦੋਂ ਵੀ ਜਾਣਾ ਹੋਵੇ, ਮੈਂ ਤੇ ਪ੍ਰਭ ਨੂੰ ਵੀ ਆਨੀ ਆ ਵੀ ਕਦੀ ਇਕੱਲੇ ਨੇ ਇੱਧਰ ਦੀ ਨਹੀਂ ਜਾਣਾ, ਮੰਡੀ ਥਾਣੀ ਜਾ, ਤੇ ਮੰਡੀ ਥਾਣੀ ਵੀ ਜੇ ਕੋਈ ਜਾਣਦੇ ਆ ਤੇ ਉਹਦੇ ਨਾਲ ਨਾਲ ਸਿਆਣਾ ਬੰਦਾ ਵੇਖ ਕੇ।
ਹਾਂ। ਬਸ। ਹਾਂ।
ਹਾਂ।
ਕਹੀਂ ਵੀ ਹੁਣ ਹੈ ਜੀ, ਮੈਂ ਤੇ ਫਿਰ ਮੰਡੀ ਥਾਣੀ ਇਹਨਾਂ ਨੂੰ ਆਖਣਾ ਵੀ ਮੰਡੀ ਥਾਣੀ ਚੱਲੋ ਤੇ ਮੰਡੀ ਥਾਣੀ ਤੇ ਉਹਨੇ ਵੀ ਘਰੋਂ ਤੁਰਨ ਲੱਗਿਆ ਆਖਣਾ।
ਉੱਥੇ ਤੇ ਦਿਨੇ ਨਹੀਂ ਵਾਹ ਤੇ ਫਿਰ ਰਾਤ ਨੂੰ ਤੇ ਫਿਰ ਬੁਰਾ ਹਾਲ ਆ।
ਆਹੋ, ਤੇ ਉਹਨੇ ਵੀ ਜਦੋਂ ਉਹਦੇ ਤੁਰੀਦਾ ਨਾ, ਉਹਨੇ ਆਖਣਾ ਵੀ ਵੀਰ ਐਂ ਜਾਇਓ ਮੰਡੀ ਥਾਣੀ ਤੇ ਜਾ ਕੇ ਭਾਵੇਂ ਆਉਣਾ ਤੇ ਹਾਂ ਹੀ ਆ।
ਹਾਂ। ਹੂੰ। ਆਹੋ ਆਹੋ।
ਅਗਲੇ ਨੂੰ ਫਿਕਰ ਦੇ ਮਗਰ ਹੁੰਦਾ ਹੀ ਉਹਦੇ ਕੋਲ।
ਹੂੰ। ਰਾਤੀ ਪਹਿਲਾਂ ਮੈਂ ਕਵਲ ਨੂੰ ਫੋਨ ਕਰਨ ਲੱਗੀ।
ਹਾਂ।
ਫੇਰ ਮੈਂ ਹਾਂ ਉਹਨੇ ਥੱਕੀ ਆਈ ਹੋਣੀ ਇਹਨੇ ਆਖਣਾ।
ਆਇਆ ਥੱਕੀ ਜੀ, ਉਹਦਾ ਆਪ ਭੈਣਾ ਰਾਤ ਦੀ ਡਰੀ ਬੜੀ। ਆ ਜਾਂਦੀ, ਮੈਂ ਨਹੀਂ ਜਾਣਾ ਕੈਫੇ।
ਕਿਉਂ, ਕੀ ਹੋਇਆ? ਕਿੱਥੇ ਨਹੀਂ ਜਾਣਾ? ਕਿਉਂ, ਕੀ ਹੋ ਗਿਆ?
ਉਹਨਾਂ ਦੇ ਨਾ ਲਾਗੇ ਰਾਤ ਗੋਲੀ ਚੱਲ ਗਈ ਕੈਫੇ।
ਹਾਏ ਹਾਏ।
ਕੈਫੇ ਲਾਗੇ।
ਅੱਛਾ।
ਉਹ ਕੋਈ ਬੀਬੂ ਵਾਲਾ ਮੁੰਡਾ ਹੀ ਆ ਜਿਹੜੇ ਖਾਦ ਖੂਦ ਜੀ ਦੱਸਦੇ ਆ।
ਹੂੰ। ਆਹੋ ਆਹੋ।
ਉਹ ਸਰਪੰਚ ਆ ਨਾ, ਤਾਂ ਉਹਦੀ ਕਿਤੇ ਕਿਸੇ ਨਾਲ ਕੋਈ ਚੱਲਦੀ ਹੋਊਗੀ ਉਨੀ ਇੱਕੀ।
ਹਾਂ ਹਾਂ।
ਉਹਨੂੰ ਭੈਣਾ ਕੱਲ ਪਹਿਲਾਂ ਦੇ ਇੱਕ ਦਿਨ ਨਾ ਇਹ ਰੱਬੀ ਕਵਲ ਘਰੇ ਆ ਗਈ ਤੇ ਰਾਤ 8:30 ਵਜੇ ਕੈਫੇ ਲਾਗੇ ਗੋਲੀ ਚੱਲੀ।
ਅੱਛਾ।
ਮੈਂ ਨਹੀਂ ਸ਼ੁਕਰ ਵੀ ਜਿਹੜੇ ਕੈਫੇ 'ਚ ਵਿਚਾਰੇ ਮੁੰਡੇ ਸੀ ਨਾ ਤਿੰਨ, ਉਹ ਬਚ ਗਏ, ਨਹੀਂ ਤੇ ਭਾਵੇਂ ਜੋ ਮਰਜ਼ੀ ਹੋ ਸਕਦਾ ਹੈ।
ਹੂੰ। ਹਾਂ। ਆਹੋ ਤੇ ਭਾਊ ਇਹੋ ਜਿਹੇ ਡਰ ਹੀ ਆ।
ਉਹ ਭੈਣਾ ਗੋਲੀ ਚੱਲੀ ਤੇ ਉਹ ਮੁੰਡੇ ਵਿਚਾਰੇ ਚੱਲ ਉਹ ਆਂਦੇ ਵੀ ਅਸੀਂ ਅੰਦਰ ਵੜ ਗਏ ਤੇ ਅੰਦਰੋਂ ਉਹਨਾਂ ਵੜ ਕੇ ਤੇ ਕੈਫੇ ਦਾ ਬੂਹਾ ਮਾਰ ਲਿਆ, ਚੱਲ ਬਚ ਗਏ।
ਹੂੰ।
ਤੇ ਕੱਲ ਤੇ ਕਵਲ ਆਂਦੀ ਵੀ ਮੰਮੀ ਉੱਧਰ ਮੈਂ ਕੱਪੜੇ ਆਂਦੀ ਮੈਂ ਚੇਂਜ ਕਰਨ ਡਈ ਤੇ ਆਂਦੀ ਮੈਂ ਉਹਨੂੰ ਦੀਪ ਨੂੰ ਆਖਿਆ ਵੀ ਮੈਂ ਕੱਪੜੇ ਚੇਂਜ ਕਰਾਂ ਵੀ ਮੈਂ ਜਾਣਾ ਵਾ।
ਹੂੰ ਹੂੰ। ਹੂੰ। ਆਹੋ।
ਆਂਦੀ ਉਹ ਆਂਦਾ ਵੀ ਚੱਲ ਜਾਣਾ ਤੇ ਜਾ ਵੀ ਹਨੇਰਾ ਹੁੰਦਾ ਜਾਂਦਾ ਵਾ, ਟਾਈਮ ਬੜਾ ਹੋ ਗਿਆ।
ਹੂੰ।
ਤੇ ਆਂਦੀ ਵੀ ਮੰਮੀ ਮੈਂ ਨਾ ਕੱਪੜੇ ਚੇਂਜ ਕਰਕੇ ਹਲੇ ਬਾਹਰ ਹੀ ਨਿਕਲੀ ਤੇ ਆਂਦੀ ਗੋਲੀਆਂ ਦੀ ਬਰਸਾਤ ਹੋਈ ਜਿਹੜਾ ਕੋਈ ਹਿਸਾਬ ਹੀ।
ਅੱਛਾ। ਹਾਏ, ਕਿੰਨਾ ਡਰ ਲੱਗਦਾ ਅੰਤਰਾ ਹੈ ਸੱਚੀ।
ਹੈਂ, ਆਂਦੀ ਅਸੀਂ ਤੇ ਨਾ ਮੁੜ ਕੇ ਮੰਮੀ ਅੰਦਰੋਂ ਨਾ ਬਾਹਰ ਨਿਕਲੇ, ਅੰਦਰ ਰਹਿ।
ਹੂੰ। ਹੂੰ।
ਆਂਦੀ ਫਿਰ ਮੁੜ ਕੇ ਜਦੋਂ ਜਿਹੜੇ ਭਾਈ ਦੀ ਆਂਦੀ ਵੀ ਜਿਹਦੇ ਤੇ ਗੋਲੀਆਂ ਚੱਲੀਆਂ ਨਾ।
ਆਹੋ।
ਫੇਰ ਆਂਦੀ ਉਹਨੇ ਮੰਮੀ ਉਹਦੇ ਕੋਲ ਆਂਦੀ ਰਫਲ।
ਅੱਛਾ।
ਤੇ ਬੰਦੇ ਆਂਦੀ ਉਹਨੇ ਪਹਿਲਾਂ ਹੀ ਸੱਦੇ।
ਹਾਂ।
ਤੇ ਬੰਦਿਆਂ ਦੇ ਕੋਲ ਆਂਦੀ ਰਫਲਾਂ ਤੇ 32 ਬੋਰ ਉਹਨਾਂ ਦੇ ਕੋਲ।
ਹਾਂ, ਤੇ ਫੇਰ?
ਹੈਂ, ਫੇਰ ਕੀ ਭੈਣਾ, ਆਂਦੀ ਵੀ ਮੰਮੀ ਉਹਨਾਂ ਨੇ ਉਹ ਗੱਡੀ ਤੇ ਸੀ। ਮੁੰਡੇ ਜਿਹੜੇ ਤੇ ਉਹ ਕਿਤੇ ਮੋਟਰਸਾਈਕਲ ਤੇ ਸੀ, ਮੁੜ ਕੇ ਔਂਤਰੇ ਮੋਟਰਸਾਈਕਲ, ਔਂਤਰਿਆਂ ਦੇ ਵੇਲਾ ਕੰਮ ਮਰਨ ਦੇ। ਜਾਣ ਕੇ ਮਰੇ ਔਂਤਰਿਆਂ ਦੇ। ਮੋਟਰਸਾਈਕਲ ਛੱਡ ਕੇ ਨਾ ਤੇ ਪੈਲੀ 'ਚ ਭੱਜਣ ਲੱਗ ਪਏ।
ਹਾਂ ਹਾਂ ਹਾਂ। ਹਾਂ, ਅੱਛਾ ਅੱਛਾ।
ਹੈਂ, ਪੈਲੀ 'ਚ ਭੱਜਣ ਲੱਗ ਪਏ।
ਹਾਂ, ਆਹੋ, ਤੇ ਉਹ ਤੇ ਹੋਰ ਸੌਖਾ ਕੰਮ ਹੋ ਗਿਆ ਅਗਲਿਆਂ ਲਈ।
ਹੋਰ ਸੌਖਾ ਹੋ ਗਿਆ।
ਹਾਂ ਹਾਂ ਹਾਂ।
ਉਹ ਗੱਡੀ ਤੇ, ਉਹਨਾਂ ਗੱਡੀ ਵਾੜ ਤੀ ਪੈਲੀ 'ਚ। ਤੇ ਉਹ ਜਿਹੜਾ ਆਪਣਾ ਦੁਕਾਨ ਵਾਲਾ ਸੀ, ਜਿਹੜਾ ਸਰਪੰਚ, ਉਹਨੇ 32 ਬੋਰ 'ਚ ਚਲਾਈ ਬੁਲਟ ਤੇ ਉਹ ਦੋ ਦੇ ਵਿੱਚੋਂ ਲੰਘ ਗਈ।
ਹੂੰ। ਹਾਂ।
ਸਿੱਧੀ ਅੱਗੜ ਪਿੱਛੜ ਭੱਜੇ ਜਾਂਦਾ ਮੌਕੇ ਉਦੋਂ ਮੌਕੇ ਤੇ।
ਹੂੰ। ਮਰ ਗਏ? ਮਰ ਹੀ ਜਾਣਾ ਥਾਂ ਤੇ ਉਹ ਤੇ ਫਿਰ। ਹਾਂ।
ਹਾਂ।
ਅੱਛਾ।
ਤੇ ਉਹ ਇੱਕ ਜਿਹੜਾ ਸੀ ਉਹਦੀ ਉਹ ਜਿਹੜਾ ਕੈਫੇ ਵਾਲਾ ਮੈਨੇਜਰ, ਉਹਦੇ ਲਾਗੇ ਦਾ ਸੀ।
ਹਾਂ, ਹੂੰ।
ਉਹ ਰਾਤ ਕਵਲ ਨੂੰ ਫੋਨ ਕਰੇ, ਆਂਦਾ ਮੈਡਮ ਇੱਧਰ ਲਾਗੇ ਵੈਣ ਪੈਣ ਡਈ ਹੈ।
ਅੱਛਾ। ਹੂੰ।
ਤੇ ਉਹ ਆਂਦੀ ਕਾਹਦੇ ਇਹ?
ਹੂੰ।
ਆਂਦਾ ਇਹਨਾਂ ਹੈਪੀ ਦੇ ਮੁੰਡੇ ਮਾਰੇ ਨਾ, ਉਹਨਾਂ ਚ ਇੱਕ ਮੁੰਡਾ ਇਹਨਾਂ ਦਾ ਸੀ ਤੇ ਅੜੀ ਇਕੱਲਾ ਇਕੱਲਾ ਮੁੰਡਾ, ਤੇ ਅੰਤਰੇ ਦੇ ਵਿਆਹ ਨੂੰ 2 ਮਹੀਨੇ ਹੋਏ ਤੇ ਰਲ ਕੇ ਮੰਡੀਰ ਨਾ ਤੇ ਆਹ ਕੁਛ ਕਰਦੇ ਸੀ।
ਹਾਂ। ਹਾਂ।
ਤੇ ਉਹ ਅੱਗੇ ਆਂਦੀ ਮੰਮੀ, ਦੀਪ ਅੱਗੇ ਆਖਣ ਡਿਆ, ਉਹ ਮੁੜ ਕੇ ਵਿਖਾਵੇ ਇਹਨੂੰ, ਆਂਦਾ ਮਾਤਾ ਕਿੱਥੇ ਹੈ?
ਹੂੰ। ਹੂੰ।
ਤੇ ਆਂਦੀ ਹੈ ਵੀ ਮਾਤਾ ਹੈ। ਆਂਦਾ ਮਾਤਾ ਇੱਧਰ ਹੈ।
ਹੂੰ।
ਆਂਦਾ ਆ ਇਹਦੀ ਮਾਂ ਹੀ ਆ, ਇਹ ਧਰਤੀ ਹੈ, 2 ਮਹੀਨੇ ਵਿਆਹ ਨੂੰ ਹੋਏ।
ਹੂੰ। ਹੂੰ। ਹੁਣ ਅੱਜ ਗਈ ਕਿ ਨਹੀਂ ਗਈ?
ਨਾ ਭੈਣਾ, ਜੋ ਆ ਜਾਂਦਾ ਸੀ ਵੀ ਤੂੰ ਅੱਜ ਨਾ ਆਈ, ਇੱਕ ਡਰੀ ਬੜੀ ਓ।
ਹੂੰ।
ਮੈਂ ਕਿਹਾ ਚੱਲ ਤੂੰ ਅੱਜ ਰਹਿਣ ਦੇ, ਨਾ ਜਾਈਂ, ਸਵੇਰੇ ਚੱਲ ਜੀ।
ਅੱਛਾ। ਹਾਂ।
ਫਿਰ ਆਏ ਆਂਦੀ ਮੰਮੀ ਅੱਜ ਉੱਥੇ ਕਾਰਵਾਈ ਹੋਣੀ ਹੈ।
ਆਹੋ, ਨਹੀਂ ਇਹ ਤੇ ਗੱਲ ਹੈਗੀ ਆ ਤੇ ਹਾਂ।
ਪੁਲਿਸ ਵਾਲਿਆਂ ਦੀ ਵੀ ਮੈਂ ਕੈਫੇ 'ਚ ਵੀ ਆਂਦੀ ਉਹਨਾਂ ਨੇ ਫਿਰ ਆਉਣਾ ਜਾਣਾ ਵਾ।
ਹੂੰ।
ਉਹਨੇ ਰਾਤ ਫੋਨ ਮੁੰਡੇ ਨੇ ਮੈਨੂੰ ਲਾਤਾ, ਆਂਦਾ ਮਾਤਾ ਇਹਨੂੰ ਨਾ ਦਿਨੇ ਘਲਾਇਓ।
ਆਹੋ।
ਵੀ ਕਿਉਂ? ਆਂਦਾ ਇੱਥੇ ਕਾਰਵਾਈ ਹੋ, ਆਂਦਾ ਅਸੀਂ ਤੇ ਚੱਲ ਬੰਦੇ ਆ ਅਸੀਂ ਤੇ ਅਗਲੇ ਨੂੰ ਕਿਸੇ ਗੱਲ ਦਾ ਜਵਾਬ ਦੇ ਵੀ ਦੇਵਾਂਗੇ।
ਆਹੋ, ਤੇ ਚੱਲ ਹੁੰਦਾ ਮੁੜ ਕੇ ਪੁੱਛ ਗਿੱਛ ਕਰਦਾ ਅਗਲਾ। ਹਾਂ ਹਾਂ।
ਆਂਦਾ ਮੁੜ ਕੇ ਇਹ ਆਂਦਾ ਤੁਸੀਂ ਇਹਨੂੰ ਰਹਿਣ ਦਿਓ।
ਹੂੰ।
ਮੈਂ ਕਿਹਾ ਚੱਲ ਕੋਈ ਨਹੀਂ, ਠੀਕ ਹੈ।
ਠੀਕ ਹੈ, ਚੱਲ ਘਲਾਇਆ ਉਹਨੂੰ ਕਹੀਂ ਫਿਰ ਆਂਟੀ। ਦੁਪਹਿਰ ਦਾ ਟਾਈਮ ਹੋ ਗਿਆ ਹੈ 2 ਵਜੇ ਦਾ ਤੇ ਜਗਰੂਪ ਹੁਣ ਮਾੜਾ ਗਰਮ ਪਾਣੀ ਕਰਕੇ, ਕੋਸਾ ਕਰਕੇ ਉਹਦੇ ਵਿੱਚ ਤੇਲ ਰਲਾ ਕੇ ਤੇ ਮੇਰੇ ਕਰਨ ਲੱਗੇ ਆ ਟਕੋਰ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਮਾੜਾ ਜਿਹਾ ਨੂੰ ਗਰਮ ਪਾਣੀ ਦੇ ਵਿੱਚ ਤੇਲ ਪਾ ਕੇ ਸਰ੍ਹੋਂ ਦਾ ਤੇ ਨਾਲ ਨਮਕ ਪਾ ਕੇ ਤੇ ਫਿਰ ਟਕੋਰ ਕਰਿਓ। ਲੈ ਫਿਰ ਕਰਨੀ ਜ਼ਰੂਰੀ ਆ। ਹਾਏ, ਗਰਮ ਬੜਾ ਹੀ। ਹੋਰ ਨਾ ਪਾ ਦੇ।
ਇਦਾਂ ਹੀ ਕਟੋਰਾ ਹੋਣੇ ਆ।
ਮੈਨੂੰ ਕੀ ਪਤਾ ਕਿੰਨੂੰ ਆਉਂਦੇ ਆ, ਮੈਂ ਕਿਹੜਾ ਕਰਦੀ ਰਹਿੰਦੀ ਆ।
ਭਰਾ ਵਾਲ ਕਿੰਨੇ ਡੇ ਸੋਹਣੇ।
ਗਰਮੀ ਬਹੁਤ ਬਹੁਤ ਗਰਮ ਆ।
ਆਪਣੇ ਹੱਥ ਨਾਲ ਰੱਖ ਫਿਰ ਸੈਂਡਾ ਸੈਂਡਾ।
ਓ।
ਇਹ ਓੜ ਪੋੜ ਤੇ ਪੁਰਾਣੇ ਲੋਕੀ ਕਰਦੇ ਸੀ ਓੜ ਪੋੜ ਤੇ ਇਹੋ ਜਿਹੀਆਂ ਕਰਦੇ ਸੀ ਕਟੋਰ।
ਜਿਹੜੇ ਪੰਜ ਹੈਂ।
ਓੜ ਪੋੜ ਕਟੋਰ।
ਸਹੀ ਗੱਲ ਆ।
ਪਰ ਮੈਨੂੰ ਲੱਗਦਾ ਨਹੀਂ ਓੜ ਪੋੜ ਕੰਮ ਆਉਣਗੇ। ਜੇ ਆ ਜਾਣ ਤੇ ਸਾਰਿਆਂ ਨੂੰ ਵਧੀਆ।
ਬਾਕੀ ਇਹ ਆ ਵੀ ਜੋ ਵੀ ਇੱਕ ਦਵਾਈ ਖਾਈਏ, ਉਹਦਾ ਵੀ ਰਿਜ਼ਲਟ ਕੁਛ ਟਾਈਮ ਬਾਅਦ ਮਿਲਦਾ ਵਾ।
ਸਹੀ ਗੱਲ ਆ।
ਤੇ ਆਪਾਂ ਹੁਣ ਇਹ ਨਾ ਨਾ ਕਹੀਏ ਵੀ ਕੀਤੀ ਕਟੋਰ ਤੇ ਹੁਣੇ
ਰੱਬ ਦਵੇ ਤੋਰ। ਹੁਣ ਦਵੇ ਰੱਬ, ਹੁਣੇ ਰੱਬ ਦਵੇ ਤੋਰ, ਕੀਤੀ ਟਕੋਰ। ਉਹ ਵੀ ਗੱਲ ਮੈਂ ਮੰਨਦੀ ਆ। ਪਰ ਇਹ ਫਰਕ ਤੇ ਹੌਲੀ ਹੌਲੀ ਪਊਗਾ ਤੇ ਮੈਂ ਮੰਨਦੀ ਆ। ਪਰ ਨਹੀਂ, ਜੇ ਮੈਂ ਆਈ ਆ ਨਾ ਅੰਦਰੋਂ ਚੱਲ ਕੇ, ਅੰਦਰ ਠੰਡ ਹੀ ਸ਼ਾਇਦ ਤਾਂ ਕਰਕੇ ਮਸਾਂ ਤੁਰਿਆ ਗਿਆ। ਤੇ ਆ ਬਾਹਰ ਮੇਰੀ ਲੱਤ ਨੂੰ ਮਾੜੀ ਜਿਹੀ ਚੱਲ ਲੱਗੀ, ਧੁੱਪ ਧੱਪ ਲੱਗੀ ਨਾ, ਸੇਕ ਵੜਿਆ ਅੰਦਰ, ਤੇ ਉਹਦੇ ਨਾਲ ਮੈਂ ਉੱਠ ਕੇ ਆਵੇ ਮੰਜਾ ਨੂੰ ਕੀਤਾ, ਉਦੋਂ ਸਹੀ ਸੀਗਾ।
ਚੱਲ ਫਿਰ ਕਰਾ ਕੇ ਲਿਆਈਏ ਪੱਟੀ।
ਆ ਫਿਰ ਆਹ ਕਰਕੇ ਤੇ ਫਿਰ ਜਾਂਦੇ ਆ। ਵਾਲ ਹੀ ਬੜੇ ਆ। ਬੂਹਾ ਵੀ ਖੁੱਲਾ ਛੱਡਿਆ ਤੁਸੀਂ।
ਬੂਹਾ ਹੁਣ ਸਾਈਕਲ ਮੋਟਰ ਲੱਗਾ ਰਾਹ।
ਮੰਜਾ ਪਿਆ ਸੀ ਨਾ ਗਾੜੀ।
ਬਸ।
ਕਰ ਦੋ ਬਸ। ਨੇ ਤੇ ਸੀ ਸੀ ਕਰਾਤੀ ਮੇਰੀ। ਠੱਠੇ ਵਾਲੀ ਮੰਮੀ ਨੇ ਸਬਜ਼ੀ ਬਣਾ ਕੇ ਘਲਾਈ ਤੇ ਇੰਨੀ ਮਿਰਚ, ਓਹ ਹੋ ਹੋ ਹੋ, ਮੈਂ ਅੱਖਾਂ ਥਾਣੀ ਤੇ ਕੰਨਾਂ ਥਾਣੀ ਧੂੰਆਂ ਕਢਾਤਾ। ਤੇ ਜਗਰੂਪ ਨੇ ਤੇ ਮਸਾਂ ਹੀ ਖਾਧੀ ਤੇ ਮੇਰੇ ਤੋਂ ਮੈਂ ਖਾ ਤੇ ਲਈ ਪਹਿਲਾਂ ਇਹਨਾਂ ਨੂੰ ਕਹਿ ਕੇ, ਮੈਂ ਕਿਹਾ ਹੁਣ ਵਿਚਾਰੀ ਨੇ ਬਣਾਈ ਆ ਤੇ ਹੁਣ ਏਦਾਂ ਥੋੜੀ ਕਰਨਾ ਆਪਾਂ।
ਕਹਿ ਰਹੀ ਹੈ।
ਤੇ ਜਗਰੂਪ ਆਂਦੇ ਰਸੋਈ 'ਚ ਜਾਣਾ, ਚੀਜ਼ਾਂ ਰੱਖਣ ਤੇ ਕੰਮ ਕਰਨ, ਤੇ ਮੈਨੂੰ ਆਂਦੇ ਇਹ ਤੂੰ ਕਿੱਦਾਂ, ਤੂੰ ਵਾਹਵਾ ਤੂੰ ਕਰੀ ਫਿਰਦੀ, ਸਾਂਭੀ ਫਿਰਦੀ, ਤੈਨੂੰ ਆਹ ਭੇਦ ਆ। ਰੋਟੀ ਲਈ ਖਾ। ਤੇ ਅਸੀਂ ਅੱਜ ਜਿੱਥੋਂ ਐਕਸਰੇ ਕਰਾਉਣ ਗਏ ਹਾਂ ਤੇ ਐਕਸਰੇ ਵਾਲੇ ਵੀਰ ਨੇ ਸਾਨੂੰ ਵੈਸੇ ਤੇ ਦੱਸਿਆ ਵੀ ਆਂਦਾ ਵੀ ਗੋਡੇ ਦੇ ਵਿੱਚ ਥੋੜਾ ਜਿਹਾ ਗੈਪ, ਉਹਦਾ ਕਰਕੇ ਦਰਦ ਹੁੰਦੀ ਆ। ਤੇ ਉਹਨੇ ਵਿਚਾਰੇ ਨੇ ਨਾ ਅੱਜ ਪਤਾ ਨਹੀਂ ਆਪਣੇ ਵਿੱਚ ਕੀ ਵੇਖਿਆ, ਉਹਨੇ ਤੇ ਤਾਰੀਫਾਂ ਹੀ ਬੜੀਆਂ ਕੀਤੀਆਂ ਹੈਂ। ਉਹ ਆਂਦਾ ਤੁਹਾਡਾ ਦੋਵਾਂ ਜੀਆਂ ਦਾ ਬੌਂਡ ਵੇਖ ਕੇ ਮੈਨੂੰ ਇਹ ਬੜੀ ਖੁਸ਼ੀ ਹੋਈ ਹੈ, ਤੇ ਏਦਾਂ ਦਾ ਹੀ ਰਿਸ਼ਤਾ ਹੋਣਾ ਚਾਹੀਦਾ।
ਉਹਨੇ ਵੇਖਿਆ ਵੀ ਤੇਰਾ ਜੋ ਲੰਘਣਾ ਸੀ, ਦਰਵਾਜ਼ਾ ਫੜ ਕੇ ਮੈਂ ਖੜਿਆ।
ਹਾਂ।
ਤੈਨੂੰ ਹੁਣ ਲੰਘਾ ਕੇ ਫਿਰ ਤੂੰ ਵਾਪਸ ਆਉਣਾ, ਫਿਰ ਵੀ ਦਰਵਾਜ਼ਾ ਮੈਂ ਫੜਿਆ। ਉਹਨੂੰ ਇੱਥੋਂ ਸਮਝ ਲੱਗ ਗਈ ਵੀ ਇਹ ਜਿਹੜਾ ਆਪਸ ਵਿੱਚ ਆ ਵਾ।
ਪਿਆਰ ਬਹੁਤ ਹੈ ਇਹਨਾਂ ਦੋਵਾਂ ਜੀਆਂ ਦਾ, ਅੰਡਰਸਟੈਂਡਿੰਗ ਵੀ ਵਧੀਆ ਵਾ।
ਪਿਆਰ ਨਹੀਂ, ਮਤਲਬ ਇੱਕ ਦੂਸਰੇ ਨਹੀਂ, ਅੰਡਰਸਟੈਂਡਿੰਗ ਨਹੀਂ, ਮਤਲਬ।
ਵੇ ਵੇ, ਮਤਲਬ ਕਿ ਮੇਰੀ ਗੱਲ 'ਚ ਸਹਿਮਤੀ ਨਹੀਂ ਦੇਣੀ, ਨਹੀਂ, ਨਹੀਂ, ਨਹੀਂ ਕਰਨਾ ਤੇ ਗੱਲ ਉਸੇ ਤੇ ਆਉਣਾ ਫੇਰ ਆ।
ਨਹੀਂ, ਗੱਲ ਉੱਥੇ ਚਲੋ ਹਾਸੇ ਮਜ਼ਾਕ ਵਾਲੀ ਵੱਖਰੀ ਗੱਲ ਆ, ਪਰ ਜੋ ਉਹਨੇ ਵੇਖਿਆ ਤੇ ਉਹ ਹੈ ਵੀ ਸਹੀ ਸੀ। ਤੇ ਮੈਂ ਇਹ ਆਨਾ ਸਮਝਦਾ ਵੀ ਜੇ ਆਪਾਂ, ਉਹਦਾ ਕਹਿਣ ਦਾ ਭਾਵ ਇਹ ਵੀ ਦੁੱਖ ਵਿੱਚ ਸਾਰੇ ਛੱਡ ਕੇ ਸਾਈਡ ਤੇ ਹੋ ਜਾਂਦੇ ਆ, ਬੰਦਾ ਉਹ ਜਿਹੜਾ ਦੁੱਖ ਵਿੱਚ ਖੜੇ, ਸੁੱਖ ਵਿੱਚ ਤੇ ਹਰ ਕੋਈ ਆਂਦਾ, ਕੋਈ ਗੱਲ ਮੈਂ ਵੀ ਤੇਰਾ, ਮੈਂ ਵੀ ਤੇਰਾ, ਮੈਂ ਵੀ ਤੇਰਾ।
ਸਹੀ ਗੱਲ ਆ, ਹਾਂ।
ਪਰ ਜਦੋਂ ਪੈਂਦੀ ਮੁਸੀਬਤ, ਪਤਾ ਉੱਥੇ ਲੱਗਦਾ ਫਿਰ ਕੌਣ ਹੁੰਦਾ ਆਪਦਾ ਤੇ ਕੌਣ ਹੁੰਦਾ ਬੇਗਾਨਾ।
ਬੇਗਾਨਾ, ਸਹੀ ਗੱਲ ਆ, ਹਾਂ।
ਪਰ ਉੱਥੇ ਇਹ ਗੱਲ ਜ਼ਰੂਰ ਹੈਗੀ ਆ ਵੀ ਜਿਹੜਾ ਆਪਣਾ ਹੁੰਦਾ ਵਾ ਜਾਂ ਬੇਗਾਨਾ ਕੋਈ ਵੀ ਆ, ਜਾਂ ਤੇ ਉਹ ਲਾਲਚ ਲਈ ਖੜੂਗਾ ਵੀ ਇਹਦੇ ਕੋਲ ਕੁਛ ਹੈਗਾ ਵਾ ਤੇ ਮੈਂ ਉਹ ਇਹਦੀ ਸੇਵਾ ਤਾਂ ਕਰਾਂ, ਵੀ ਉਹ ਲਾਲਚ ਦੇ ਵੱਸ ਹੋ ਕੇ। ਤੇ ਬਿਨਾਂ ਲਾਲਚ ਤੋਂ ਜਿਹੜਾ ਸੇਵਾ ਕਿਸੇ ਦੀ ਕਰਨੀ ਜਾਂ ਮੰਨ ਲਾ ਕਿਸੇ ਨਾਲ ਹੈਲਪ ਕਰਨੀ, ਉਹ ਵਾਕਿਆ ਹੀ ਵਿਰਲੇ ਹੁੰਦੇ ਬੰਦੇ, ਬਹੁਤ ਥੋੜ੍ਹੇ ਹੁੰਦੇ ਆ।
ਸਹੀ ਗੱਲ। ਉਹਨੇ ਸਾਨੂੰ ਵੇਖ ਕੇ ਉਹਨੇ ਬੜਾ ਮਤਲਬ ਕਿ ਉਹਨੇ ਵਧੀਆ ਉਹਨੇ ਤੇ ਸਾਡੇ ਰਿਸ਼ਤੇ ਨੂੰ ਸਮਝਿਆ ਜਿਹਾ ਤੇ ਬੜਾ ਵਧੀਆ ਉਹਨੇ ਮਤਲਬ ਗੱਲਾਂ ਬਾਤਾਂ ਕੀਤੀਆਂ ਸਾਡੇ ਨਾਲ। ਤੇ ਕਹਿੰਦਾ ਤੁਸੀਂ ਇਦਾਂ ਹੀ ਮਤਲਬ ਕਿ ਤੁਹਾਡਾ ਸਾਥ ਬਣਿਆ ਰਵੇ। ਮੈਂ
ਉਹਦਾ ਕਹਿਣ ਦਾ ਵੀਰ ਦਾ ਮਤਲਬ ਇਹ ਵੀ ਇਹ ਇੱਕ ਮਤਲਬ ਸਿੱਖਿਆ ਮਿਲਦੀ ਹੈ ਇਸ ਚੀਜ਼ ਤੋਂ।
ਹਾਂ, ਤੁਹਾਡੇ ਵੱਲ ਵੇਖ ਕੇ ਤੁਹਾਨੂੰ, ਤੁਹਾਡੇ ਦੋਵਾਂ ਦਾ।
ਤੇ ਵੀ ਜੇ ਤੁਸੀਂ ਆਪਸ ਵਿੱਚ ਇਸ ਤਰ੍ਹਾਂ ਰਹਿ ਸਕਦੇ, ਕਰ ਸਕਦੇ, ਤੇ ਇੱਕ ਨਾਰਮਲ ਬੰਦਾ ਕਿਉਂ ਨਹੀਂ ਕਰ ਸਕਦਾ?
ਸਹੀ ਗੱਲ ਆ।
ਹਾਂ, ਉਹਦਾ ਕਹਿਣ ਦਾ ਮਤਲਬ ਇਹ
ਇਹ ਸੀਗਾ, ਕਹਿੰਦਾ ਵੀ ਚੰਗਾ ਭਲਾ ਲੱਤਾਂ ਵਾਲੇ ਵੀ ਨਾ ਆਂਦਾ ਹਾਂ।
ਸਮਝਣ ਵਾਲੀ ਗੱਲ, ਉਹ ਆਂਹਦਾ ਵੀ ਜਿਹਨੇ ਸਮਝਣਾ ਉਹਦੇ ਦਿਮਾਗ ਤੇ ਇਸ ਚੀਜ਼ ਦੀ ਵੱਜਦੀ ਸੱਟ।
ਸਹੀ ਗੱਲ, ਹਾਂ ਹਾਂ।
ਵੀ ਵਾਕਿਆ ਹੀ ਵੀ ਜੀ ਆਪਸ ਵਿੱਚ ਇਸ ਤਰ੍ਹਾਂ ਇੱਕ ਦੂਸਰੇ ਦੀ ਹੈਲਪ ਦੇ ਨਾਲ ਚੱਲਦੇ ਆ ਤੇ ਆਪਾਂ
ਗਏ ਕਿਹਦੇ ਕੋਲ?
ਉਹ ਉੱਥੇ ਪੁੱਤ ਅੱਡੇ ਤੋਂ ਕਰਾਉਣ ਗਏ ਹਾਂ।
ਤੇ ਆਪਾਂ ਕਿਉਂ ਨਹੀਂ ਕਰ ਸਕਦੇ, ਕਿਉਂ ਨਹੀਂ ਚੱਲ ਸਕਦੇ?
ਹਾਂ, ਵੀ ਆਪਾਂ ਕਿਉਂ ਨਹੀਂ ਇੱਕ ਦੂਜੇ ਦਾ ਸਾਥ ਦੇ ਸਕਦੇ।
ਤੇ ਇਹ ਤਾਂ ਗੱਲ ਆਪਾਂ ਆਮ ਅੱਗੇ ਵੀ ਕਰਦੇ ਆਂ ਵੀ ਵਾਕਿਆ ਹੀ ਇਹ ਸੱਚ ਆ ਵੀ ਹੈਲਪ ਜਿਹੜੀ ਆ ਉਹ ਇੱਕ ਦੂਸਰੇ ਦੀ ਚਲੋ ਆਪਸ ਵਿੱਚ ਪਰ ਫੈਮਿਲੀ ਪਰਿਵਾਰ ਦੀ ਤੇ ਹੋਣੀ ਚਾਹੀਦੀ ਆ, ਤੇ ਜੇ ਆਪਾਂ ਕਰ ਸਕੀਏ ਤੇ ਜੇ ਕਿਤੇ ਬਾਹਰ ਵੀ ਕਿਸੇ ਦੀ ਕਰ ਸਕੀਏ ਤੇ ਬਹੁਤ ਵਧੀਆ ਗੱਲ ਆ।
ਜਦੋਂ ਆਪਾਂ ਤੇ ਉਹਨੇ ਵਿਚਾਰੀ ਨੂੰ ਲੱਗੀ ਆ ਭੁੱਖ, ਉਹ ਕਿੱਧਰ ਵੇਖਣ ਡਈ, ਬਾਹਰ ਨੂੰ ਵੇਖਣ ਡਈ ਆ।
ਹੂੰ।
ਵੇਖਣ ਕਿੱਦਾਂ ਦਾ ਹੀ ਆ?
ਉਹ ਬੂਹਾ ਹੀ ਖੜਕਿਆ ਅੰਦਰ।
ਮੈਂ ਪਤਾ ਨਹੀਂ ਕੀ ਵੇਖਣ ਡਈ, ਬੂਹਾ ਖੜਕਿਆ ਗੇਟ ਤੇ ਤਾਂ ਕਰਕੇ ਵੇਖਣ ਡਈ ਆ। ਤੇ ਚਲੋ ਹੁਣ ਆਪਾਂ ਮਿਰਚ ਮੇਰੀ ਥੋੜੀ ਘੱਟ ਜਿਹੀ ਹੋਈ ਆ ਤੇ ਹੁਣ ਵੇਖਦੇ ਹਾਂ ਸਵੇਰ ਤੱਕ ਕੀ ਬਣਦੇ ਆ।
ਤੇ
ਉਹਨਾਂ ਨੇ ਕਿਹਾ ਤੇ ਵੈਸੇ ਕਿਹਾ ਕਿ ਐਕਸਰੇ 'ਚ ਉਹਨਾਂ ਵੇਖ ਕੇ ਕਿਹਾ ਕਿ ਮਿਲਾਇਓ ਨਾ ਤੇ ਤੁਸੀਂ ਉਹਦੀ ਦਵਾਈ ਲੈ ਕੇ ਖਾਓ, ਕਿਉਂਕਿ ਦਵਾਈ ਦੇ ਨਾਲ ਆਂਦਾ ਫਰਕ ਪਊਗਾ। ਜੇ ਸਰਦੀ ਆ, ਸਰਦੀ ਦੇ ਵਿੱਚ ਇਹਦਾ ਕਿ ਠੰਡ ਦੇ ਨਾਲ ਥੋੜਾ ਜ਼ਿਆਦਾ ਦਰਦ ਹੋ ਗਈ ਤੇ ਹੌਲੀ ਹੌਲੀ ਫਰਕ ਪਊਗਾ, ਜਿੱਥੇ 10 ਦਿਨਾਂ 'ਚ ਪੈਣਾ ਉੱਥੇ 15 'ਚ ਪਊਗਾ। ਹੁਣ ਵੇਖੋ ਜੇ ਪੈ ਜਾਏ ਤੇ ਚੰਗਾ ਹੀ ਆ ਹਨਾ, ਫਿਰ ਡਾਕਟਰ ਨੂੰ ਦੱਸੂ ਕੀ ਪਤਾ ਲੱਗੂ।
ਤੇ ਜੇ ਨਾ ਪਿਆ ਤੇ ਫਿਰ ਮੰਦਾ ਹੀ ਆ। ਹਾਂ।
ਤੁਹਾਡੇ ਲਈ ਤੇ ਮੰਦਾ ਹੀ ਆ ਤੇ ਵਿਚਾਰੇ ਆਪ ਦੋਵੇਂ ਪਿਓ ਪੁੱਤ ਦੈ ਕਦੀ ਕੋਈ ਕੰਮ ਕਰਨ,
ਹੂੰ।
ਨਹੀਂ, ਹੁਣ ਨਹੀਂ ਮੈਂ ਕਿਹਾ ਕਰਨਾ।
ਕਦੀ ਕੋਈ ਕਰਨ, ਰੋਟੀ ਖਾ ਕੇ ਭਾਂਡੇ ਹੁਣ ਲੱਗੇ ਮਾਂਜਣ।
ਹੁਣ ਮੈਂ ਸਮਝ ਗਿਆ, ਹੁਣ ਨਹੀਂ ਮੈਂ ਕਿਹਾ ਕਰਨਾ
ਕੀ ਨਹੀਂ ਕਿਆ ਕਰਨਾ ਹੈਂ, ਕੀ ਨਹੀਂ ਕਿਆ ਕਰਨਾ।
ਕਿ ਤੁਹਾਡੀ ਲੱਤ ਟੁੱਟ ਗਈ।
ਹਾਂ, ਇੱਕ ਲੈਣਾ ਇਹ ਨਾ ਵੇਖ ਕੇ ਅਕਸਰਾ ਕਹਿੰਦਾ ਮੰਮਾ ਤੁਹਾਡੀ ਲੱਤ ਟੁੱਟ ਗਈ। ਪੁੱਤ ਜਿਨ੍ਹਾਂ ਦੀਆਂ ਲੱਤਾਂ ਟੁੱਟੀਆਂ ਨਾ, ਪੁੱਛ ਕੇ ਵੇਖ ਉਹਨਾਂ ਨੂੰ। ਮੈਂ ਤੇ ਫਿਰ ਵੀ ਆਨੀ ਵੀ ਚੱਲ ਇੰਨੀ ਦਰਦ ਦੇ ਵਿੱਚ ਵੀ ਮਾੜਾ ਮੋੜ ਮੈਂ ਆਪਣਾ ਬਾਥਰੂਮ ਵਗੈਰਾ ਜਾਣ ਜੋਗੀ ਤੇ ਹੈਗੀ ਆ ਨਾ ਅਜੇ।
ਨਹੀਂ, ਅਸੀਂ ਨਹੀਂ ਪੁੱਛਣਾ।